Waheguru ji ਕਾ ਖਾਲਸਾ, Waheguru ji ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਸ਼ਾਮ ਦਾ ਟਾਈਮ ਹੋਇਆ ਵਸੀ, ਆਪਾਂ ਸਬਜ਼ੀ ਦੀ ਤਿਆਰੀ ਕਰ ਰਹੇ ਸੀ। ਮੈਂ ਇੱਧਰ ਪਿਆਜ਼ ਕੱਟ ਰਹੀ ਤੀ, ਮੈਂ ਕਿਹਾ ਚੱਲ ਮਸਾਲਾ ਕੁੱਟ ਲੈਣੇ ਆਪਾਂ। ਨਾਲ ਨਾਲ ਆਪਾਂ ਹੋਰ ਵੀ ਕੰਮ ਕਰ ਰਹੇ ਸੀ। ਮੈਂ ਕਿਹਾ ਵੀ ਚੱਲ ਇੰਨੇ ਪਿਆਜ਼ ਕੱਟ ਲਈਏ। ਆਪਾਂ ਹੁਣ ਇੱਥੇ ਪਿਆਜ਼ ਕੱਟਣ ਲੱਗੇ ਵੇ ਆ ਮਸਾਲਾ ਕੁੱਟਣ ਵਾਸਤੇ। ਅੱਜ ਗਰਮੀ ਵੀ ਬਹੁਤ ਜ਼ਿਆਦਾ ਸੀ, ਅੱਜ ਮੌਸਮ ਬਹੁਤ ਗਰਮੀ ਹੋਈ ਵੀ ਸੀ। ਹਾਂਜੀ, ਅੱਜ ਨਾ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਸੀ। ਅੱਜ ਗਰਮੀ ਬਹੁਤ ਜ਼ਿਆਦਾ ਹੋਈ ਵੀ ਹੈ, ਤੱਤੀ ਲੋ ਇੰਨੀ ਚੱਲਦੀ ਹੈ ਬਹੁਤ ਜ਼ਿਆਦਾ। ਚਲੋ ਜੀ, ਇਹ ਤਾਂ ਹੁਣ ਗਰਮੀ ਤਾਂ ਹੋਣੀ ਆ, ਕਿਉਂ ਇਹ ਮਹੀਨੇ 'ਚ ਤਾਂ ਨਾ ਗਰਮੀ ਵੀ ਬਹੁਤ ਜ਼ਿਆਦਾ ਹੁੰਦੀ ਹੈ। ਕੋਈ ਗੱਲ ਨਹੀਂ, ਚਲੋ ਕੰਮ ਤਾਂ ਆਪਾਂ ਨੇ ਕਰਨਾ ਹੀ ਕਰਨਾ ਹੈ ਨਾ ਜੀ। ਹੁਣ ਆਪਾਂ ਉਰੇ ਪਿਆਜ਼ ਕੱਟਣ ਲੱਗੇ ਪਏ ਹਾਂ, ਮਸਾਲਾ ਤਿਆਰ ਕਰਨਾ ਹੁਣ ਮੈਂ। ਪਹਿਲਾਂ ਏਕਮਜੋਤ ਉੱਠ ਖੜ੍ਹਿਆ ਸੀ, ਇਹਨੂੰ ਉੱਠ ਕੇ ਇਹਨੂੰ ਨਾ ਚਾਹ ਬਣਾ ਕੇ ਦਿੱਤੀ ਹੈ। ਫਿਰ ਸਰਦਾਰ ਜੀ ਵੀ ਉੱਠ ਖੜ੍ਹੇ ਸੀ। ਅੱਜ ਤਾਂ ਸਰਦਾਰ ਜੀ ਵਿਚਾਰੇ ਪਏ ਹੀ ਨਹੀਂ ਹੈਗੇ, ਇਹਨਾਂ ਨੇ ਤਾਂ ਰੈਸਟ ਵੀ ਨਹੀਂ ਕਰੀ ਹੈਗੀ। ਅੱਜ ਉੱਧਰ ਫੁਵਾਰੇ ਹੋਰ ਸੈੱਟ ਕਰ ਰਹੇ ਤੇ ਕਹਿੰਦੇ ਗਰਮੀ ਬਹੁਤ ਜ਼ਿਆਦਾ ਹੋ ਗਈ, ਤਾਂ ਕਰਕੇ ਬੜੇ ਪੱਖੇ ਪਰ ਨਾ ਫੁਵਾਰੇ ਲਾ ਰਹੇ ਸੀ। ਆਦੇ ਆ ਆਪਾਂ ਨਾ ਹਰੀਆਂ ਮਿਰਚਾਂ ਪਾ ਲਈਆਂ ਇਹਦੇ ਵਿੱਚ। ਆਪਾਂ ਹੁਣ ਇਹਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰਾਂਗੇ, ਮਸਾਲਾ ਕੁੱਟਾਂਗੇ ਇਹਨੂੰ ਚੰਗੀ ਤਰ੍ਹਾਂ। ਆਪਾਂ ਹੁਣ ਆਦੇ ਇਹਦੇ ਵਿੱਚ ਪਾ ਲਿਆ ਆਪਾਂ ਨੇ, ਹੁਣ ਮਸਾਲਾ ਕੁੱਟਣ ਲੱਗੇ ਹਾਂ ਆਪਾਂ ਇਹਦੇ ਵਿੱਚ। ਪਹਿਲਾਂ ਬੱਚੇ ਆ ਗਏ ਸੀ, ਸਰਦਾਰ ਜੀ ਵੀ ਅੱਜ ਉੱਧਰ ਨਾ ਫੁਵਾਰੇ ਲਾ ਰਹੇ ਸੀ। ਅੱਜ ਨਾ ਪੱਖੇ ਪਰ ਨਾ ਫੁਵਾਰੇ ਲਾਏ ਨੇ, ਕਿਉਂ ਗਰਮੀ ਬਹੁਤ ਜ਼ਿਆਦਾ, ਤਾਂ ਕਰਕੇ ਅੱਜ ਕਹਿੰਦੇ ਵੀ ਚੱਲ ਹੋਰ ਫੁਵਾਰੇ ਲਾ ਦੇਣੇ ਆਪਾਂ, ਵੀ ਤੱਤੀ ਲੋ ਬਹੁਤ ਜ਼ਿਆਦਾ, ਕਿਉਂ ਡੰਗਰਾਂ ਨੂੰ ਤਾਂ ਫਿਰ ਜਿੰਨੇ ਸੰਭਾਲੇ ਜਾਣ ਉਨੇ ਚੰਗੇ ਨੇ ਇਹ ਜਿਹੀ ਗਰਮੀ 'ਚ, ਤਾਂ ਕਰਕੇ ਆਪਾਂ ਅੱਜ ਉੱਧਰ ਫੁਵਾਰੇ ਲਾਏ ਨੇ। ਹਾਂਜੀ, ਆਪਾਂ ਨੇ ਉਰੇ ਨਾ ਹੁਣ ਬਸ ਮਿਕਸੀ ਦੇ ਵਿੱਚ ਨਾ ਬਸ ਮਸਾਲਾ ਕੁੱਟ ਲਿਆ ਆਪਾਂ। ਹੁਣ ਨਾ ਬਾਹਰ ਆ ਦੇਖੋ, ਆਪਣੇ ਮਸਾਲਾ ਕੁੱਟ ਲਿਆ, ਹਰੀਆਂ ਮਿਰਚਾਂ ਪਾ ਲਈਆਂ।
ਹੁਣ ਆਪਾਂ ਬਾਹਰ ਇਹਦੇ ਵਿੱਚ ਹਾਰੇ 'ਚ ਬਣਾਵਾਂਗੇ। ਆਪਾਂ ਨੇ ਨਾ ਇਹਦੇ ਵਿੱਚ ਨਾ ਪਾਣੀ ਰੱਖਤਾ ਹਾਰੇ 'ਚ, ਮਾੜਾ ਜਿਹਾ ਗਰਮ ਹੋ ਜੂ। ਆਪਾਂ ਨੇ ਨਾ ਕਾਲੇ ਛੋਲੇ ਇਹ ਨਾ ਭਿਉਂ ਕੇ ਰੱਖਤੇ ਸੀ। ਇਹ ਆਪਾਂ ਨੇ ਨਾ ਸਾਰੀ ਦਿਹਾੜੀ ਭਿਉਂਤੇ ਰਹੇ। ਸਵੇਰੇ ਮੈਂ ਸੁਬਾਹ ਅੱਠ ਵਜੇ ਭਿਉਂਤੇ ਸੀ, ਸ਼ਾਮ ਤੱਕ ਭਿੱਜੇ ਰਹੇ ਨੇ ਇਹ। ਆਪਾਂ ਪੰਜ ਕੁ ਵਜੇ ਲੱਗੇ ਸੀ ਇੱਥੇ ਸਬਜ਼ੀ ਬਣਾਉਣ। ਤਾਂ ਕਾਲੇ ਛੋਲੇ ਆਪਾਂ ਨੇ ਇੰਨੇ ਇੱਕ ਆਹ ਲਿਆ, ਮਤਲਬ ਡੱਬਾ ਜਿਹਾ, ਇਹ ਟਿਫਨ ਦਾ ਡੱਬਾ ਇਹ ਇਹ ਆਪਾਂ ਇੱਕ ਲਿਆ। ਇਹ ਪਹਿਲਾਂ ਇੱਕ ਆਪਾਂ ਨੇ ਬਾਟੀ ਪਾਈ ਸੀ ਨਾ, ਇਹ ਫੁੱਲ ਕੇ ਨਾ ਸਮਾਂ 'ਤੇ ਇੱਕ ਡੱਬਾ ਹੋ ਗਿਆ ਇਹ ਇਹਨਾਂ ਦਾ। ਹੁਣ ਨਾ ਆਪਾਂ ਇਹਦੇ ਵਿੱਚ ਨਾ ਇਹ ਉਬਾਲਣ ਵਾਸਤੇ ਧਰ ਦਾਂਗੇ ਇਹਦੇ ਵਿੱਚ, ਹਾਰੇ ਦੇ ਵਿੱਚ। ਆਪਾਂ ਨੇ ਹੁਣ ਇਹਦੇ ਵਿੱਚ ਨਮਕ ਵੀ ਪਾ ਸਕਦੇ ਹੋ। ਵੈਸੇ ਮੈਂ ਪਹਿਲਾਂ ਨਮਕ ਜਦੇ ਪਾਤੇ ਸੀ, ਜਦ ਭਿਉਂ ਕੇ ਰੱਖੇ ਸੀ ਇਹ ਕਾਲੇ ਛੋਲੇ, ਜਦੇ ਮੈਂ ਇੱਕ ਚਮਚਾ ਸੁੱਟਤਾ ਤੀ ਇਹਨਾਂ ਦੇ ਵਿੱਚ ਨਮਕ ਦਾ, ਨੂਣ ਦਾ। ਮੈਂ ਕਿਹਾ ਵੀ ਚੱਲ ਇਹ ਨਾ ਜਦ ਤੱਕ ਹੁੰਦੇ ਨਹੀਂ ਹੈਗੇ, ਰਿੱਝਦੇ ਨਹੀਂ ਹੈਗੇ, ਬਣਦੇ ਨਹੀਂ ਹੈਗੇ ਛੋਲੇ, ਆਪਾਂ ਜਦ ਤੱਕ ਇਹਨੂੰ ਤੜਕਾ ਨਹੀਂ ਲਾਉਂਦੇ ਹੈਗੇ। ਹੁਣ ਆਪਣੇ ਇਹ ਬਣ ਗਏ, ਆਪਾਂ ਥੱਲੇ ਉਤਾਰ ਲਾਂਗੇ ਇਹਨੂੰ। ਇੱਥੇ ਨਾ ਵਧੀਆ ਲੱਗਦੀ ਹੈ ਦਾਲ ਸਬਜ਼ੀ ਇੱਥੇ ਵੀ ਬਣਾਉਣੀ। ਚੱਲ ਐਂ ਆ ਵੀ ਆਦਤ ਜਿਹੀ ਵੱਧ ਬਣੀ ਵੀ ਆ ਵੀ ਚਲੋ ਚੁੱਲ੍ਹੇ ਦੀ ਦਾਲ ਸਬਜ਼ੀ ਵਧੀਆ ਟੇਸਟੀ ਲੱਗਦੀ ਆ, ਬਹੁਤ ਟੇਸਟੀ ਬਣਦੀ ਆ। ਵੈਸੇ ਹੁਣ ਆਦਤ ਜਿਹੀ ਬਣ ਗਈ ਆਪਣੀ ਬਣਾਉਣ ਦੀ। ਹੁਣ ਆਪਾਂ ਇਹਦੇ ਵਿੱਚੋਂ ਨਾ ਕੱਢ ਲਿਆ ਕ ਉਬਾਲੇ ਵੇ। ਇਹ ਜਿਹੜਾ ਆਪਣਾ ਪਾਣੀ ਤੇ ਇਹ ਚੰਗੀ ਤਰ੍ਹਾਂ ਆਪਾਂ ਨੇ ਧੋ ਕੇ ਨਾ ਕਾਲੇ ਛੋਲੇ ਆਪਾਂ ਫੇਰ ਪਾ ਭਿਉਂ ਕੇ ਰੱਖੇ ਸੀ ਇਹ, ਫੇਰ ਧੋਤੇ, ਫੇਰ ਧੋ ਕੇ ਫੇਰ ਮੈਂ ਆਪਣਾ ਇਹਦੇ ਵਿੱਚ ਜਿਹੜਾ ਪਾਣੀ ਸੀ ਆਪਾਂ ਨੇ ਉਹ ਇਹਦੇ ਵਿੱਚ ਪਾ ਤਾ। ਪਾ ਕੇ ਦੇਖੋ, ਆਪਾਂ ਨੇ ਉਹ ਪਾਣੀ ਪਾਇਆ ਨਹੀਂ, ਬਾਅਦ 'ਚ ਦੂਆ ਪਾਣੀ ਪਾਇਆ ਅਤੇ ਜਿਹੜਾ ਉਹ ਨਾ ਛੋਲਿਆਂ ਨਾਲ ਬਹੁਤ ਸੋਹਣਾ ਪਾਣੀ ਉਹ ਹੋ ਗਿਆ। ਆਪਾਂ ਉਹ ਵੇਸਟ ਨਹੀਂ ਕਰਦੇ ਉਹ ਵੀ ਪਾਣੀ ਆਪਾਂ ਆਪਾਂ ਨੇ ਨਾ ਵੀ ਇਹਦੇ ਵਿੱਚ ਪਾ ਦੇਣੇ ਨੇ। ਆਹ ਨਾ ਆਪਾਂ ਨੇ ਹੁਣ ਅੱਗ ਮਚਾ ਮੱਚਦੀ, ਇਹਦੇ ਵਿੱਚ ਆਪਾਂ ਹੁਣ ਤੜਕਾ ਲਾਵਾਂਗੇ। ਇੱਕ ਕੜਛੀ ਆਪਾਂ ਸਰ੍ਹੋਂ ਦੇ ਤੇਲ ਦੀ ਪਾਵਾਂਗੇ। ਆਹ ਇੱਕ ਸਰ੍ਹੋਂ ਦੀ ਤੇਲ ਦੀ ਕੜਛੀ ਪਾਵਾਂਗੇ ਇਹਦੇ ਵਿੱਚ ਆਪਾਂ। ਫਿਰ ਆਪਾਂ ਇਹਦੇ ਵਿੱਚ, ਕਿ ਇਹਦੇ 'ਚ ਸੇਕ ਬਹੁਤ ਜ਼ਿਆਦਾ ਪੈਂਦਾ, ਬਹੁਤ ਸੇਕ ਪੈਂਦਾ ਉਰੇ ਇਹਦੇ 'ਚ, ਹਾਰੇ 'ਚ। ਬਹੁਤ ਛੇਤੀ ਦਾਲ ਸਬਜ਼ੀ ਬਣ ਜਾਂਦੀ ਹੈ। ਆਪਾਂ ਫਿਰ ਆਹ ਜੀਰਾ ਲਿਆਂਦਾ ਸੀ, ਮੈਂ ਕਿਹਾ ਵੀ ਚੱਲ ਮੈਂ ਉਹ 'ਚ ਨਾ ਪਾਉਣਾ ਭੁੱਲ ਗਈ ਨੂਣਦਾਨੀ 'ਚ, ਉਹਦੇ ਵਿੱਚ ਹੋਰ ਸਮਾਨ ਪਾਇਆ ਵਾ ਸੀ। ਮੈਂ ਕਿਹਾ ਚੱਲ ਇਹ 'ਚ ਲਿਫਾਫੇ 'ਚ ਪਾਏ ਵੇ ਨੇ। ਆਪਾਂ ਹੁਣ ਇਹਦੇ ਵਿੱਚ ਨਾ ਆਹ ਆਹ ਸਮਾਨ ਪਾਵਾਂਗੇ: ਇਲਾਇਚੀ, ਦਾਲਚੀਨੀ, ਲੌਂਗ, ਇੱਕ ਆਹ ਪੱਤਾ ਇਹ, ਇੱਕ ਪੰਜ ਸੱਤ ਇਹ ਲੌਂਗ ਨੇ ਆਪਣੇ, ਕਾਲੀ ਮਿਰਚ, ਦਾਲਚੀਨੀ, ਬੜੀ ਇਲਾਇਚੀ, ਇੱਕ ਆਪਾਂ ਇਹ ਪੱਤਾ ਲਿਆ, ਜੀਰਾ ਆਪਣੇ ਕੋਲ, ਆਪਾਂ ਜੀਰਾ ਇਹਦੇ ਵਿੱਚ ਪਾ ਦਾਂਗੇ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਾਂਗੇ। ਹੁਣ ਆਪਾਂ ਇਹ ਸਾਰੇ ਸਮਾਨ ਇਹਦੇ ਵਿੱਚ ਪਾ ਦੇਣਾ। ਇਹਦਾ ਟੇਸਟ ਬਹੁਤ ਵਧੀਆ ਆਉਂਦਾ ਦਾਲ ਸਬਜ਼ੀ 'ਚ, ਬਹੁਤ ਵਧੀਆ ਬਣਦੀ ਹੈ ਦਾਲ ਸਬਜ਼ੀ। ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾ ਦਾਂਗੇ।
ਆਪਾਂ ਨੇ ਮਿਕਸੀ ਦੇ ਵਿੱਚ ਮਸਾਲਾ ਕੁੱਟਿਆ ਵਾ ਸੀ, ਆਪਾਂ ਪਾ ਦਾਂਗੇ। ਮੈਂ ਇਹਦੇ ਵਿੱਚ ਨਾ ਪਾਣੀ ਜਮੀ ਨਹੀਂ ਪਾਇਆ ਹੈਗਾ, ਉਹ ਤਾਂ ਕਰਕੇ ਨਾ ਇਹ ਮਸਾਲਾ ਇਹਦੇ ਵਿੱਚੋਂ ਮਿਕਸੀ ਦੇ ਵਿੱਚੋਂ ਨਿਕਲਿਆ ਨਹੀਂ ਨਾ ਹੈਗਾ। ਹੁਣ ਆਪਾਂ ਇਹਨੂੰ ਹੱਥ ਨਾਲੇ ਕੱਢ ਦਾਂਗੇ। ਆਹ ਦੇ ਆਹ ਹੱਥ ਨਾਲ ਕੱਢ ਕੇ ਆਪਾਂ ਇਹਦੇ ਵਿੱਚ ਪਾ ਤਾ। ਹੁਣ ਆਪਾਂ ਇਹਦੇ ਵਿੱਚ ਨੂਣ ਮਿਰਚ ਮਸਾਲਾ ਪਾ ਦਾਂਗੇ। ਜੋ ਜੋ ਸਮਾਨ ਜਿੰਨਾ ਜਿੰਨਾ ਕੁ ਆਪਾਂ ਨੂੰ ਲੋੜ ਆ, ਉਨਾ ਕੁ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ। ਆਪਾਂ ਦੋ ਚਮਚੇ ਨੂਣ ਦੇ ਪਾਏ ਨੇ ਇਹਦੇ ਵਿੱਚ, ਇੱਕ ਲਾਲ ਚਮਚਾ ਮਿਰਚ ਦਾ ਪਾਇਆ, ਦੋ ਚਮਚੇ ਆਪਾਂ ਨੇ ਹਲਦੀ ਦੇ ਪਾਏ ਨੇ, ਇੱਕ ਚਮਚਾ ਆਪਾਂ ਗਰਮ ਮਸਾਲੇ ਦਾ ਪਾਇਆ। ਬਾਹਲਾ ਨਹੀਂ ਪਾਉਂਦੇ ਹੈਗੇ ਗਰਮ ਮਸਾਲਾ, ਕਿਉਂ ਬਾਹਲੇ ਗਰਮ ਮਸਾਲੇ ਜਿਹੇ ਵਾਲੀਆਂ ਫਿਰ ਦਾਲ ਸਬਜ਼ੀਆਂ ਘੱਟ ਉਹ ਕਰਦੇ ਆ ਕਿ ਰੋਜ਼ ਆਪਣੇ ਰੂਟੀਨ 'ਚ ਬਣਾਉਣੀ ਆ, ਫਿਰ ਮਸਾਲਾ ਆਪਾਂ ਘੱਟੇ ਹੀ ਪਾਇਆ, ਹੋਰ ਨਹੀਂ ਪਾਉਂਦੇ ਹੈਗੇ, ਬਸ ਆਹ ਇੱਕੇ ਚਮਚਾ ਪਾਇਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਾਂਗੇ, ਫਿਰ ਇਹਦੇ ਵਿੱਚ ਨਾ ਪਾਣੀ ਪਾ ਲਾਂਗੇ ਕਿ ਉੱਥੇ ਸੇਕ ਬਹੁਤ ਜ਼ਿਆਦਾ ਪੈਂਦਾ, ਬਹੁਤ ਸੇਕ ਪੈਂਦਾ ਇੱਥੇ ਤਾਂ। ਆਪਾਂ ਇਹਦੇ ਵਿੱਚ ਪਾਣੀ ਵੀ ਪਾ ਤਾ। ਹੁਣ ਇਹਨੂੰ ਆਪਾਂ ਢੱਕ ਦਾਂਗੇ, ਇੰਨੇ ਰਿੱਝੂਗਾ ਆਪਣਾ ਮਸਾਲਾ। ਹੁਣ ਆਪਾਂ ਜਿਹੜੇ ਆਹ ਨਾ ਕਾਲੇ ਛੋਲੇ ਉਬਾਲੇ ਸੀ ਆਪਾਂ ਨੇ, ਆ ਦੇਖੋ ਉਹਦੇ ਐਨ ਵਧੀਆ ਬਣ ਗਏ। ਹੁਣ ਆਪਾਂ ਨੇ ਇਹਦੇ ਵਿੱਚ ਭਾਂਡੇ 'ਚ ਪਾ ਲਾਂਗੇ ਜਿੰਨੇ ਕੁ ਪਾਉਣੇ ਨੇ। ਆਪਾਂ ਇਹਨੂੰ ਚੰਗੀ ਤਰ੍ਹਾਂ ਇਹਦੇ ਨਾਲ ਨਾ ਭੰਨ ਲਾਂਗੇ ਛੋਲਿਆਂ ਨੂੰ, ਕਿ ਇਹ ਨਾ ਤਰੀ ਨਾ ਵਧੀਆ ਬਣ ਜਾਂਦੀ ਹੈ, ਕਾਠੀ ਜਿਹੀ ਤੜੀ ਤਰੀ ਬਣ ਜਾਂਦੀ ਹੈ ਦਾਲ ਦੀ, ਬਹੁਤ ਸੋਹਣੀ ਲੱਗਦੀ ਹੈ ਦਾਲ, ਬਹੁਤ ਟੇਸਟੀ ਬਣਦੀ ਹੈ ਇੱਕਣ। ਆਹ ਤੇ ਆਪਾਂ ਇੱਕਣ ਨਾ ਚੰਗੀ ਤਰ੍ਹਾਂ ਇਹਨੂੰ ਭੰਨ ਲਾਂਗੇ। ਇਹ ਨਾ ਡੱਬੂ ਥੋੜ੍ਹਾ ਜਿਹਾ ਛੋਟਾ ਸੀ ਨਾ, ਮੇਰੇ ਹੱਥ 'ਚੋਂ ਘੱਟ ਟਿਕਦਾ ਤੀ, ਤਿਲਕੀ ਜਿਹਾ ਜਾਂਦਾ ਤੀ। ਆਹ ਆਪਾਂ ਇੱਕਣ ਚੰਗੀ ਤਰ੍ਹਾਂ ਇਹਨੂੰ ਭੰਨ ਲਾਂਗੇ ਛੋਲਿਆਂ ਨੂੰ, ਐਂ ਸਮਾਰ ਕੇ ਮੈਸ਼ ਕਰ ਲਾਂਗੇ। ਹੁਣ ਇਹ ਆਪਾਂ ਆਹ ਦੇਖੋ ਐਨ ਵਧੀਆ ਉਹ ਹੋ ਗਏ ਨਾ, ਤਾਂ ਮਸਾਲਾ ਗਾੜਾ ਹੋ ਜਾਊਗਾ ਇਹਦੇ ਨਾਲ ਸਮਾਰ ਕੇ ਚੰਗੀ ਤਰ੍ਹਾਂ ਨਾਲ, ਸਬਜ਼ੀ ਬਹੁਤ ਸੋਹਣੀ ਕਾਠੀ ਬਣ ਜੂਗੀ, ਬਹੁਤ ਵਧੀਆ ਕੈੜੀ ਕੈੜੀ ਜਿਹੀ ਸਬਜ਼ੀ ਬਣ ਜਾਣੀ ਹੈ, ਬਹੁਤ ਸੋਹਣੀ ਗਾੜੀ। ਆਪਾਂ ਹੁਣ ਕੁੱਟ ਕੇ ਇਹ ਇਹਦੇ ਵਿੱਚ ਪਾ ਤੇ। ਆਹ ਦੇ ਦੇਖੋ ਹੈ ਕਿੰਨਾ ਵਧੀਆ ਮਸਾਲਾ ਹੋ ਗਿਆ ਇਹ ਆਪਣਾ। ਹੁਣ ਆਪਾਂ ਇਹਦੇ ਵਿੱਚ ਨਾ ਜਿਹੜਾ ਆਪਣਾ ਪਾਣੀ ਸੀ, ਉਬਾਲੇ ਸੀ ਆਪਾਂ ਨੇ ਕਾਲੇ ਛੋਲੇ, ਆਪਾਂ ਉਹਦਾ ਪਾਣੀ ਰੱਖ ਲਿਆ ਸੀ, ਉਹ ਵੀ ਆਪਾਂ ਵੇਸਟ ਨਹੀਂ ਕਰਦੇ ਹੈਗੇ, ਉਹ ਵੀ ਪਾਣੀ ਇਹਦੇ ਵਿੱਚ ਪਾ ਦਾਂਗੇ ਆਪਾਂ। ਆਹ ਦੇਖੋ ਆਪਣਾ ਮਸਾਲਾ ਭੁੱਜ ਗਿਆ ਚੰਗੀ ਤਰ੍ਹਾਂ।
ਹੁਣ ਆਪਾਂ ਇਹਦੇ ਵਿੱਚ ਉਹ ਪਾਣੀ ਮੈਂ ਉਹਦੇ ਵਿੱਚ ਨਾ ਮਿਕਸੀ ਦੇ ਵਿੱਚ ਪਾ ਕੇ ਰੱਖ ਲਿਆ ਸੀ। ਆਹ ਆਪਾਂ ਹੁਣ ਇਹ ਪਾਣੀ ਵੀ ਇਹਦੇ ਵਿੱਚ ਪਾ ਦਾਂਗੇ। ਇਹਦਾ ਕਲਰ ਬਹੁਤ ਵਧੀਆ ਆਉਂਦਾ ਇਹਦੇ ਨਾਲ, ਪਾਣੀ ਨਾਲ। ਕਿਉਂ ਜਦ ਆਪਾਂ ਉਬਾਲਦੇ ਹਾਂ ਤਾਂ ਅਰਕ ਤਾਂ ਇਹਦੇ ਵਿੱਚ ਨਿਕਲ ਜਾਂਦਾ, ਤਾਂ ਕਰਕੇ ਆਪਾਂ ਵੇਸਟ ਨਹੀਂ ਕਰਾਂਗੇ ਪਾਣੀ ਨੂੰ, ਆਪਾਂ ਇਹਦੇ ਵਿੱਚ ਹੀ ਪਾਵਾਂਗੇ। ਆਹ ਦੇਖੋ, ਆਪਾਂ ਹੁਣ ਇਹਦੇ ਵਿੱਚ ਕਾਲੇ ਛੋਲੇ ਪਾ ਦਾਂਗੇ। ਬਸ ਹੁਣ ਥੋੜ੍ਹਾ ਜਿਹਾ ਪੰਜ ਦਸ ਮਿੰਟਾਂ ਬਾਅਦ ਤੱਕ ਆਪਣੀ ਇਹ ਬਣ ਕੇ ਤਿਆਰ ਹੋ ਜੂਗੀ ਸਬਜ਼ੀ। ਹੁਣ ਢੱਕਤੀ ਆਪਾਂ। ਆਪਾਂ ਫਿਰ ਅੰਦਰ ਚਲੇ ਗਏ ਸੀ। ਆ ਨਾ ਏਕਮਜੋਤ ਨੇ ਨਾ ਗੁੱਡਾ ਖਰਾਬ ਕਰਤਾ ਇਹ, ਇਹਦੀ ਨਾ ਰੂੰ ਜੀ ਸਾਰੀ ਉਹ ਕੱਢਤੀ। ਮੈਂ ਕਿਹਾ ਚੱਲ ਸਿਉਂਦਾ ਨਹੀਂ ਆ, ਮੈਂ ਬੈਠ ਕੇ ਫਿਰ ਸਿਉਣ ਲੱਗ ਗਈ। ਸ਼ਰਾਰਤੀ ਵਾਲਾ, ਇਲਤੀ ਵਾਲਾ ਫਿਰ ਲੱਗ ਜਾਂਦਾ ਇਹ। ਆਹ ਦੇਖੋ, ਜਮੀ ਉਹ ਪੱਟਤਾ ਸੀ ਇਹਦਾ। ਮੈਂ ਕਿਹਾ ਚੱਲ ਸਿਉਂਦਾ ਨਹੀਂ ਇਹਨੂੰ, ਵਿੱਚ ਜੇ ਨੂੰ ਟਾਈਮ ਕੱਢ ਕੇ ਫਿਰ ਇਹ ਵੀ ਸਿਉਂਤਾ ਆਪਾਂ ਨੇ। ਇਹ ਨਾ ਇਲਤ ਬਹੁਤ ਜ਼ਿਆਦਾ ਕਰਦਾ, ਬਹੁਤ ਜ਼ਿਆਦਾ ਇਲਤ ਕਰਦਾ ਇਹ ਕਮਜੋਤ, ਖਾਸੀ ਲੱਗ ਜਾਂਦਾ ਇਲਤ ਜੀ ਕਰਨ। ਆਪਾਂ ਨੇ ਹੁਣ ਨਾ ਉੱਧਰ ਹਜੇ ਡੰਗਰਾਂ ਕੰਨੀ ਜਾਣਾ ਸੀ। ਮੈਂ ਮੈਂ ਕਿਹਾ ਚੱਲ ਇੰਨੇ ਆ ਇਹਨੂੰ ਗੁੱਡੇ ਨੂੰ ਸਿਉਂਦਾ ਨਹੀਂ ਆ ਮੈਂ। ਕੱਖ ਪੱਠੇ ਪਾਉਣੇ ਸੀ ਆਦੇ ਆਪਣੇ, ਸਿਉਂਤਾ ਇਹ। ਇਹ ਦੇੜੀ ਜਾਂਦਾ ਇਹਨੂੰ ਨਾ ਜਮੀ ਉਹ ਪੱਟ ਦਿੰਦਾ। ਧਾਰਾਂ ਕੱਢਣ ਤੇ ਪਈਆਂ ਤੇ ਕੱਖ ਕੰਡਾ ਪਾਉਣ ਤੇ ਪਿਆ ਸੀ। ਮੈਂ ਕਿਹਾ ਚੱਲ ਇਹਨੇ ਦਾਲ ਸਬਜ਼ੀ ਦਾ ਬਣ ਜੂਗਾ ਕਹਿਣਗੇ। ਦੇਖੋ, ਦਾਲ ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਬਹੁਤ ਸੋਹਣੀ ਦਾਲ ਸਬਜ਼ੀ ਬਣਦੀ ਹੈ ਇਹਦੇ ਵਿੱਚ। ਕਿੰਨੀ ਵਧੀਆ ਗਾੜੀ ਗਾੜੀ ਦਾਲ ਸਬਜ਼ੀ ਬਣੀ ਹੈ ਇਹ ਕਾਲੇ ਛੋਲਿਆਂ ਦੀ, ਬਹੁਤ ਟੇਸਟੀ ਬਣਦੀ ਹੈ। ਹਾਰੇ ਦੀ ਤਾਂ ਸਬਜ਼ੀ ਬਹੁਤ ਵਧੀਆ ਬਣਦੀ ਹੈ।
ਮੇਰੇ ਭੈਣ ਭਰਾ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਧੰਨਵਾਦ ਜੀ।